ਜਿਹੜਾ ਇਹਦਾ ਬਈ ਪਿਓ ਆ, ਉਹ ਵਾਰਸ ਪੰਜਾਬ ਜਿਹੜਾ ਫਾਰਮ ਆ ਉੱਥੇ ਆ।
ਹਾਂ, ਹੂੰ, ਹਾਂ, ਲੈ ਵੀ Bakra ਬਾਈ ਤੁਰਦਾ ਦੇਖ ਲਓ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਆਪਣੀ ਅੱਜ ਦੀ ਵੀਡੀਓ ਵਿੱਚ ਸਵਾਗਤ ਆ। ਕਾਲੇ ਕੇ ਮੇਲੇ ਦੇ ਵਿੱਚ ਖੜੇ ਆ ਬਾਈ, 21 ਤਰੀਕ ਆ ਤੇ ਮਹੀਨਾ ਮਾਰਚ ਆ, ਇਹ ਮਾਤਾ ਰਾਣੀ ਦਾ ਮੇਲਾ ਲੱਗਦਾ ਹੁੰਦਾ ਕਾਲੇ ਕੀ, ਉੱਥੇ ਖੜੇ ਆ ਤੇ ਬਾਈ ਗੋਲਡੀ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਈ ਗੋਲਡੀ।
ਬਾਈ ਸਤਿ ਸ੍ਰੀ ਅਕਾਲ ਬਾਈ।
ਬਾਈ ਪਿੰਡ ਕਿਹੜਾ ਆਪਣਾ?
ਮਹਾਰਾਜ ਆ ਬਾਈ ਜੀ।
ਮਹਾਰਾਜ ਕਿੱਥੇ ਰਹਿ ਗਿਆ ਬਾਈ?
ਇਹ ਰਾਮਪੁਰਾ ਫੂਲ ਕੋਲੇ ਆ ਬਾਈ।
ਬਠਿੰਡਾ ਜ਼ਿਲ੍ਹਾ।
ਹਾਂਜੀ ਬਾਈ।
ਠੀਕ ਆ। ਤੇ ਬਾਈ ਨਾ ਬਾਈ Bakra ਲੈ ਕੇ ਆਇਆ ਇੱਕ, ਇਹ 6 ਦੰਦ ਆ, ਬਾਕੀ ਡਿਟੇਲ ਬਾਈ ਦੱਸੂਗਾ। ਬਾਈ ਦੱਸੀ ਕਿੰਨੀ ਹਾਈਟ ਹੂਟ ਹੋ ਗਈ ਇਹਦੀ?
ਇਹਦੀ ਬਾਈ ਹਾਈਟ ਹੋ ਗਈ 43 ਇੰਚ।
ਸਿੱਧਾ ਜਿਹਾ ਖੜਾ ਬਾਈ Bakra ਮਾੜਾ ਜਿਹਾ। 43 ਇੰਚ ਹੋ ਗਈ।
ਹਾਂਜੀ ਬਾਈ।
ਇਹ ਘਰ ਦਾ ਬਾਈ ਗੋਲਡੀ?
ਹਾਂਜੀ ਹਾਂਜੀ, ਘਰ ਦਾ ਜੀ।
ਘਰ ਦਾ ਬਾਈ Bakra. ਤੇ ਬਾਕੀ ਪੰਚ ਫੇਸ ਦੇਖ ਲਓ ਨਾ, ਕੰਨ ਕਿੰਨੇ ਇੰਚਾਂ ਦੇ ਹੋਣਗੇ?
ਹਾਂਜੀ। ਕੰਨ ਤਾਂ ਇਹਦੇ ਬਾਈ ਨਾਰਮਲ ਹੀ ਹੋਣਗੇ ਤੇ ਝਾਲਰ ਝੁੱਲਰ ਗਲਾ ਪੱਟੀ
ਹਾਂ, ਝਾਲਰ ਬਹੁਤ ਆ ਨਾ, ਕੁਆਲਿਟੀ ਦੇ ਪੱਖੋਂ ਵਧੀਆ, ਪੱਕਾ ਲੋਹਾ ਰੰਗ ਆ ਨਾ।
ਆ। ਜਿਹੜਾ ਇਹਦਾ ਬਈ ਪਿਓ ਆ, ਉਹ ਵਾਰਸ ਪੰਜਾਬ ਜਿਹੜਾ ਫਾਰਮ ਆ ਉੱਥੇ ਆ।
ਹਾਂ, ਹੂੰ, ਹਾਂ, ਉੱਥੇ ਆ। ਕੀ ਨਾਂ ਕਹਿੰਦੇ ਪਿਓ ਦਾ?
ਇਹਦੇ ਪਿਓ ਦਾ ਨਾਂ ਅਸੀਂ ਤਾਂ ਨਾਰਮਲੀ ਕਹਿੰਦੇ ਸੀ ਲਾਡੋ ਲਾਡੋ, ਤੇ ਉਹ ਅਗਲੇ ਦਾ ਕੋਈ ਪਤਾ ਨਹੀਂ ਵੀ ਕੀ ਨਾਂ ਰੱਖਿਆ ਹੈਗਾ।
ਹਾਂ ਹਾਂ, ਆ ਜਿਹੜਾ ਉੱਥੋਂ ਲੈ ਕੇ ਗਏ ਸੀ।
ਹਾਂ, ਆਪਣੀ ਜਿਹੜੀ ਬਣਾਈ ਨਹੀਂ ਸੀ ਵੀਡੀਓ ਘਰੇ।
ਹਾਂ ਹਾਂ ਹਾਂ, ਉਹ ਦੂਜੇ ਨੇ ਤਰਸੇਮ ਨੇ ਬਣਾਈ ਸੀ ਮੈਨੂੰ ਲੱਗਦਾ।
ਹਾਂ ਹਾਂ, ਬੱਚਾ ਉਹਦਾ ਇਹ ਵੀਡੀਓ 'ਚ ਵੀ ਆ ਉਦੋਂ ਇਹ ਉਹਦਾ ਛੋਟਾ ਬੱਚਾ ਹੈਗਾ।
ਠੀਕ, ਉਹਦਾ ਬੱਚਾ ਟੈਸਟੀਕਲ ਵੀ ਚੰਗੇ ਨਾ। ਹਾਂ ਠੀਕ ਆ, ਉਦੋਂ ਛੋਟਾ ਸੀ। ਹੁਣ ਇਹ ਤੋਂ ਬੱਕਰੀਆਂ ਕ੍ਰਾਸ ਕਰਾਈਆਂ ਨੇ ਤੁਸੀਂ, ਰਿਜ਼ਲਟ ਵਧੀਆ ਆਇਆਗਾ?
ਹਾਂਜੀ ਹਾਂਜੀ, ਕਰਾਈਆਂ ਜੀ। ਹਾਂ, ਇੱਕ ਛੱਡਿਆ ਜੀ, ਰਿਜ਼ਲਟ ਵਧੀਆ।
ਅੱਛਾ, ਐਕਟੀ ਛੱਡਿਆ ਗਾ।
ਹਾਂਜੀ, ਬੱਚੇ ਆ ਗਏ ਜੀ।
ਬੱਚੇ ਆਏ ਤਾਂ ਨਹੀਂ ਇਹਦੇ? ਕਿਹੋ ਜਿਹੇ ਰੰਗ ਦੇ ਪਾਏ ਨੇ ਬਾਈ ਬੱਚੇ?
ਬੱਚੇ ਕੁਛ ਤਾਂ ਜਿਵੇਂ ਮਾਂ ਦਾ ਰੰਗ ਹੋ ਗਿਆ ਜੀ, ਕੁਛ ਇਹਦਾ ਹੋ ਗਿਆ, ਮਿਕਸ ਵੀ ਹੋ ਜਾਂਦੇ ਆ ਤੇ ਲੋਹਾ ਰੰਗ ਵੀ ਆਈ ਜਾਂਦਾ।
ਲੋਹਾ ਹੋ ਗਿਆ ਹੈ। ਹਾਂ,
ਹਾਂ
ਕੀ ਹਾਲ ਆ ਬਾਈ? ਲੋਹਾ ਰੰਗ ਪਾਉਂਦਾ ਹੈ ਉਹ ਜ਼ਿਆਦਾਤਰ, ਆਪਦੇ ਤੇ ਲੈ ਜਾਂਦਾ।
ਹਾਂਜੀ ਬਾਈ। ਹਾਂਜੀ,
ਤੋਰੀ ਬਾਈ Bakra ਇਹਨੂੰ ਮਾੜਾ ਜਿਹਾ ਲੈ ਵੀ।
ਆ ਜਾ ਓਏ, ਆ ਜਾ।
ਫਿਰ ਇਹਨੂੰ ਵੇਚਣ ਖਾਤਰ ਲੈ ਕੇ ਆਏ ਇੱਥੇ,
ਵੇਚ ਦਾਂਗੇ ਬਾਈ ਜੇ ਕੋਈ ਚੰਗੇ ਰੁਪਈਏ ਲਾਏ।
ਜੇ ਚੰਗੇ ਰੁਪਏ ਲਾਊਗਾ ਕੋਈ।
ਹਾਂ, ਕੋਈ ਚੱਕਰ ਨਹੀਂ।
ਤੋਰ ਤਾਂ ਲੈ ਇਹਨੂੰ। ਲੈ ਵੀ Bakra ਬਾਈ ਤੁਰਦਾ ਦੇਖ ਲਓ। ਤੇ ਉਹ ਫਿਰ ਰੁਪਈਏ ਕਿੰਨੇ ਮੰਗਦੇ ਗੋਲਡੀ ਬਾਈ ਤੁਸੀਂ ਬੱਕਰੇ ਦੇ?
ਇਹਦਾ 2,25,000 ਰੁਪਇਆ ਮੰਗਦੇ ਬਾਈ।
2,25,000 ਮੰਗਦੇ ਹੋ ਹੈ, ਵਿੱਚੋਂ ਮਾਣ ਤਾਣ ਤਾਂ ਹੋਊਗਾ।
ਹਾਂਜੀ ਬਾਈ। ਹਾਂਜੀ ਹਾਂਜੀ, ਮਾਨਤਾ ਨਾ ਹੋ ਜੂਗੀ।
ਲਿਆ Bakra ਫੜ ਕੇ ਲੈ ਜੀ। ਹਾਂ, ਪਾ ਦੇਣੀ। ਤੇ 2 ਲੱਖ
25,000 ਰੁਪਇਆ ਮੰਗਦੇ ਜੀ, ਮੌਕੇ ਤੇ ਹੋ ਜੂਗਾ ਜੀ।
25,000 ਮੌਕੇ ਤੇ ਹੋ ਜੂ। ਇਹ ਦੰਦ ਵੀ 6 ਆ, 6 ਦੰਦ ਆ ਬਾਈ, ਮੌਕੇ ਤੇ ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਦੰਦ ਛੇ ਆ ਜੀ।
ਨੰਬਰ ਦੱਸੀ ਬਾਈ।
ਨੰਬਰ ਆਪਣਾ ਹੈਗਾ ਜੀ 98143 48976।
ਹੂੰ, ਬਾਕਲਾ ਇਹੀ ਲੈ ਕੇ ਆਵੇਂ ਇੱਥੇ Bakra ਜਾਂ ਕੋਈ ਹੋਰ ਬੱਕਰੀ ਬੁੱਕਰੀ ਦੇ ਲੈ ਕੇ ਆਏ?
ਹਾਂਜੀ। ਨਹੀਂ, ਬੱਕਰੀਆਂ ਉਧਰ ਖੜੀਆਂ ਜੀ।
ਜਾਂ ਬੱਕਰੀਆਂ ਲੈ ਕੇ ਆਏ ਹੋ?
ਹਾਂ, ਬੱਕਰੀਆਂ ਨਹੀਂ ਕੋਈ ਵੇਚਣੀ।
ਬੱਕਰੀ ਨਹੀਂ ਵੇਚਣੀ, ਬੱਕਰੀਆਂ ਘਰੇ ਰੱਖੀਆਂ ਹੋਈਆਂ ਨੇ।
ਹਾਂਜੀ ਹਾਂਜੀ, ਘਰੇ ਰੱਖਿਆ ਹੋਇਆ।
ਠੀਕ ਆ, ਇਹੀ ਵੇਚਣਾ ਇਕੱਲਾ।
ਅਸੀਂ ਵੀ ਜੇ ਆਪਾਂ ਤਾਂ ਵੇਚਾਂਗੇ ਆਪਣੇ ਕੋਲੇ ਬੱਕਰੇ।
ਜੇ ਕੋਈ ਰੁਪਈਏ ਚੰਗੇ ਦੂ।
ਹਾਂ, ਆਪਣੇ ਕੋਲੇ ਬੱਕਰੇ ਹੋ ਗਏ ਘਰੇ ਤਿੰਨ।
3 ਹੋ ਗਏ।
ਹਾਂ
ਹੂੰ, ਤਾਂ ਵੇਚਦੇ ਹੋ, ਉਹ ਨਹੀਂ
ਹਾਂ, ਉਹ ਵੀ ਜੇ ਕੋਈ ਚੰਗਾ ਮੁੱਲ ਭਰੂਗਾ ਤਾਂ ਆਪਾਂ ਵੇਚ ਦਾਂਗੇ, ਨਹੀਂ ਕੋਈ ਗੱਲ ਨਹੀਂ ਫਿਰਦਾ।
ਨਹੀਂ ਦੀ ਫਿਰਦਾ ਗਾ।
ਹਾਂ,
ਠੀਕ ਆ ਬਾਈ, ਨੰਬਰ ਤੇਰਾ ਬੋਲੀ ਇੱਕ ਵਾਰੀ,
98143 48976, 98143 48976।
ਇੱਕ ਵਾਰੀ ਹੋਰ ਬੋਲ ਦੇ। ਲਓ ਬਾਈ, ਜੇ ਕਿਸੇ ਨੂੰ ਆ Bakra ਚਾਹੀਦਾ ਹੋਇਆ ਨਾ, ਐ ਨੂੰ ਕਰੀ ਲੋਹੇ ਰੰਗ ਦਾ ਬਾਈ, 6 ਦੰਦ ਦਾ, ਤੇ ਹਾਈਟ ਕਿੰਨੀ ਕਿਹਾ ਸੀ?
43 ਇੰਚ ਹੈ ਬਈ।
43 ਇੰਚ ਤੇ 2,25,000 ਮੰਗਦਾ ਬਾਈ।
ਹਾਂਜੀ,
ਬਾਕੀ ਬਾਈ ਮੌਕੇ ਤੇ ਹੋ ਜਾਊਗਾ ਤੇ ਫੋਨ ਤੇ ਗੱਲ ਕਰ ਲਿਓ। ਠੀਕ ਆ ਬਾਈ ਗੋਲਡੀ, ਧੰਨਵਾਦ ਜੀ।
ਠੀਕ ਹੈ ਬਾਈ, ਸ਼ੁਕਰੀਆ ਜੀ।